ਦੇਖੋ ਜੀ, ਇਹ ਉਹਨਾਂ ਦਾ ਫੈਸਲਾ ਪੰਜ ਦਸ ਦਿਨ ਚ ਕਰਨਗੇ। ਅਸੀਂ ਤਾਂ ਹਾਈ ਕਮਾਂਡ 'ਚ ਗੱਲ ਕਰਕੇ ਆਏ ਹਾਂ। ਹਾਈ ਕਮਾਂਡ ਨੇ ਸਾਨੂੰ ਭੇਜਿਆ ਸੇਵਾ ਕਰਨ ਲਈ ਇੱਥੇ। ਜਿਹੜਾ ਜੀ ਕਾਂਗਰਸ ਦੀ ਪਾਰਟੀ ਦੀਆਂ ਟਿਕਟਾਂ ਨਾ, ਉਹ ਇਸ ਤਰ੍ਹਾਂ ਨਹੀਂ ਵੰਡੀਆਂ ਜਾਂਦੀਆਂ ਕਿ ਨਾ ਆ ਕੇ ਜ਼ਬਾਨੀ ਕਿਸੇ ਨੂੰ ਟਿਕਟ ਨਹੀਂ ਮਿਲਦੀ, ਜ਼ਬਾਨੀ ਕਹਿ ਤਾ ਟਿਕਟ ਮਿਲ ਗਈ ਇਹ ਨਹੀਂ। ਬਾਕੀ ਜੀ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ। ਜੇ ਅਕਾਲੀ ਦਲ 'ਚ ਰਹੇ ਤੇ ਪੰਜਾਹ ਸਾਲ ਮੈਂ ਰਿਹਾ ਅਕਾਲੀ ਦਲ 'ਚ। ਜਿਹੜਾ ਇੱਥੇ ਦੀ ਇੰਡਸਟਰੀ ਆ, ਉਹ ਫੇਲ ਹੋ ਚੁੱਕੀ ਆ। ਉਹਨੂੰ ਜਿਸ ਤਰ੍ਹਾਂ ਵੀ ਹੋਇਆ ਤਾਂ ਚੁੱਕਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਲੋਕਾਂ ਨੂੰ ਵਿੱਤੀ ਸਹਾਇਤਾ ਮਿਲੇ ਅਤੇ ਸਾਡੇ ਜਿਹੜੇ ਲੇਬਰ ਦੇ ਵੀਰ ਆ ਜਾਂ ਮਜ਼ਦੂਰ ਆ ਜਾਂ ਦਲਿਤ, ਉਹਨਾਂ ਨੂੰ ਕੰਮ ਮਿਲੇ।
ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਰਹੇ ਅਤੇ ਵੱਡੇ ਕਾਰੋਬਾਰੀ ਰਜਿੰਦਰ ਕੁਮਾਰ ਪੱਪੂ ਜੈਂਤੀਆ ਹੁਣ ਅਕਾਲੀ ਦਲ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ ਅਤੇ ਕਾਂਗਰਸ ਵਿੱਚ ਆਉਂਦਿਆਂ ਹੀ ਬਟਾਲਾ ਤੋਂ ਉਹਨਾਂ ਨੇ ਆਪਣੀ ਉਮੀਦਵਾਰੀ ਦਾਅਵੇਦਾਰੀ ਠੋਕ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਵੇਂ ਨਵਜੋਤ ਸਿੰਘ ਸਿੱਧੂ ਆਉਂਦੇ ਨੇ, ਸਟੇਜਾਂ ਤੋਂ ਬਿਆਨ ਦੇ ਜਾਂਦੇ ਨੇ, ਇਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਨਹੀਂ ਚੱਲਦਾ। ਉਹਨਾਂ ਨੂੰ ਟਿਕਟਾਂ ਮਿਲਦੀਆਂ ਨੇ ਜਿਨ੍ਹਾਂ ਦਾ ਹਾਈ ਕਮਾਂਡ ਵੱਲੋਂ ਫੈਸਲਾ ਲਿਆ ਜਾਂਦਾ ਹੈ ਅਤੇ ਪੱਪੂ ਦਾ ਕਹਿਣਾ ਹੈ ਕਿ ਉਹਨਾਂ ਨੂੰ ਹਾਈ ਕਮਾਂਡ ਨੇ ਹੀ ਇੱਥੇ ਭੇਜਿਆ ਹੈ ਲੋਕਾਂ ਦੀ ਸੇਵਾ ਕਰਨ ਦੇ ਲਈ, ਨਾ ਕਿ ਨਵਜੋਤ ਸਿੰਘ ਸਿੱਧੂ ਦੇ ਬਿਆਨਾਂ ਤੇ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ।
ਮੈਂ ਕਦੀ ਸੋਚ ਵੀ ਨਹੀਂ ਸਕਦਾ ਜਿੰਨਾ ਨਾ ਸਾਰੀ ਉਮਰ ਇਹਨਾਂ ਦਾ ਦੇਣਾ ਹੀ ਦੇ ਸਕਦੇ। ਜਿੰਨਾ ਚਾਅ ਕੀਤਾ, ਜਿੰਨਾ ਪਿਆਰ ਕੀਤਾ ਸੱਜਣਾ ਮਿੱਤਰਾਂ ਨੇ, ਬਟਾਲਾ ਨਿਵਾਸੀਆਂ ਨੇ, ਮੈਂ ਨਹੀਂ ਸੀ ਕਦੀ ਸੋਚਿਆ।
ਕੀ ਲੱਗਦਾ ਜੀ ਹੁਣ?
ਹੁਣ ਕੋਈ ਸ਼ੱਕ ਵਾਲੀ ਗੱਲ ਨਹੀਂ ਜੀ, ਜਿੰਨਾ ਲੋਕਾਂ ਦਾ ਪਿਆਰ ਆ ਤੇ ਚਾਅ।
ਤੇ ਹਾਈ ਕਮਾਂਡ ਕਦੋਂ ਤੱਕ ਅਨਾਉਂਸ ਕਰਨ ਜਾ ਰਹੇ?
ਦੇਖੋ ਜੀ, ਇਹ ਉਹਨਾਂ ਦਾ ਫੈਸਲਾ ਪੰਜ ਦਸ ਦਿਨ ਚ ਕਰਨਗੇ। ਅਸੀਂ ਤਾਂ ਹਾਈ ਕਮਾਂਡ 'ਚ ਗੱਲ ਕਰਕੇ ਆਏ ਹਾਂ। ਹਾਈ ਕਮਾਂਡ ਨੇ ਸਾਨੂੰ ਭੇਜਿਆ ਸੇਵਾ ਕਰਨ ਲਈ ਇੱਥੇ ਤੇ ਜਾ ਕੇ
ਕੱਲ
ਕੱਲ ਕੱਲ ਕੱਲ ਨਵਜੋਤ ਸਿੰਘ ਸਿੱਧੂ ਬਟਾਲਾ ਪਹੁੰਚੇ, ਸਟੇਜ ਉੱਤੋਂ ਉਹਨਾਂ ਨੇ ਕਿਹਾ ਕਿ ਅਸ਼ਵਨੀ ਸੇਖੜੀ ਹੀ ਲੜੇਗਾ, ਨਾ ਕੋਈ ਬਾਹਰੋਂ ਉਡਾਰੀ ਮਾਰ ਕੇ ਆ ਸਕਦਾ ਤੇ ਨਾ ਹੀ ਕੋਈ ਆਏਗਾ।
ਬਟਾਲੇ। ਇਹ ਜਿਹੜਾ ਜਿਹੜਾ ਜੀ ਕਾਂਗਰਸ ਦੀ ਪਾਰਟੀ ਦੀਆਂ ਟਿਕਟਾਂ ਨਾ, ਉਹ ਇਸ ਤਰ੍ਹਾਂ ਨਹੀਂ ਵੰਡੀਆਂ ਜਾਂਦੀਆਂ ਕਿ ਨਾ ਆ ਕੇ।
ਜੀ ਜੀ
ਇਹ ਜਿਹੜੀਆਂ ਹਾਈ ਕਮਾਂਡ 'ਤੇ ਜਾ ਕੇ ਫੈਸਲੇ ਹੁੰਦੇ, ਉੱਥੋਂ ਜ਼ਬਾਨੀ ਕਿਸੇ ਨੂੰ ਟਿਕਟ ਨਹੀਂ ਮਿਲਦੀ, ਜ਼ਬਾਨੀ ਕਹਿ ਤਾ ਟਿਕਟ ਮਿਲ ਗਈ ਇਹ ਨਹੀਂ। ਬਾਕੀ ਉਹ ਸਾਡੀ ਪਾਰਟੀ ਦੇ ਪ੍ਰਧਾਨ ਨੇ, ਅਸੀਂ ਵੀ ਰੈਲੀ ਕਰ ਰਹੇ ਹਾਂ, ਉਹ ਇੱਥੇ ਵੀ ਆਉਣਗੇ ਰੈਲੀ 'ਚ ਅਤੇ ਆਪੇ ਸਾਰਾ ਚਾਨਣ ਹੋ ਜਾਊਗਾ।
ਕਦੋਂ ਕਦੋਂ ਤੱਕ ਰੈਲੀ ਦੀ ਉਮੀਦ ਹੈਗੀ ਕਦੋਂ?
ਅਸੀਂ ਹੁਣ ਟਾਈਮ ਵੇਖੋ ਕਿੱਦਾਂ ਮਿਲਦਾ, ਦਸ ਕੁ ਜਨਵਰੀ ਦੇ ਲਾਗੇ ਛਾਗੇ ਕਰਾਂਗੇ।
ਪਹਿਲਾਂ
ਬਾਕੀ ਹਰ ਇੱਕ ਨੂੰ ਹੱਕ ਆ ਜੀ
ਜੀ ਜੀ।
ਚੇਅਰਮੈਨ ਸਾਹਿਬ, ਪਹਿਲਾਂ ਤੁਹਾਡਾ
ਆਪਣਾ ਆਪਣਾ ਦਾਅਵਾ ਠੋਕਣ ਦਾ।
ਪਹਿਲਾ ਸ਼ਕਤੀ ਪ੍ਰਦਰਸ਼ਨ ਤੇ
ਬਾਕੀ ਜਿਹਨੂੰ ਟਿਕਟ ਮਿਲੂਗੀ ਅਸੀਂ ਉਹਦੇ ਨਾਲ ਹੈ, ਜੇ ਸਾਨੂੰ ਮਿਲਦੀ ਤਾਂ ਉਹ ਸਾਡੇ ਨਾਲ ਆਉਣਗੇ।
ਜਿੰਦਾਬਾਦ। ਤੁਹਾਡਾ ਪਹਿਲਾ
ਬਾਕੀ ਜੀ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ। ਜੇ ਅਕਾਲੀ ਦਲ 'ਚ ਰਹੇ ਤਾਂ ਪੰਜਾਹ ਸਾਲ ਮੈਂ ਰਿਹਾ ਅਕਾਲੀ ਦਲ ਦੀ ਸੇਵਾ। ਹੁਣ ਜੇ ਕਾਂਗਰਸ 'ਚ ਆ ਗਏ ਹਾਂ ਤਾਂ ਜਿੰਨਾ ਚਿਰ ਮੇਰੇ 'ਚ ਵਿਸ਼ਵਾਸ ਹੈ ਉਹਨਾਂ ਚਿਰ ਕਾਂਗਰਸ 'ਚ ਹੀ ਰਵਾਂਗੇ। ਟਿਕਟਾਂ ਟੁਕਟਾਂ ਦੀ ਕੋਈ ਗੱਲ ਨਹੀਂ ਕੀ ਨਾ।
ਰਿਸ਼ਤੇਦਾਰੀਆਂ ਸੱਜਣਤਾਈਆਂ ਪਿਛਲੇ ਲੰਬੇ ਸਮੇਂ ਤੋਂ, ਲੋਕਾਂ ਨੇ ਅੱਜ ਉਸ ਪਾਸੇ ਜਾਈਏ ਤੇ ਕਿੰਨਾ ਕੁ ਰਿਸਪੌਂਸ ਦਿੱਤਾ ਤੇ ਉਮੀਦ ਕਿੰਨੀ ਕੁ ਲੋਕਾਂ ਤੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਉਮੀਦ ਤੋਂ ਕਿਤੇ ਵੱਧ ਕੀ ਨਾ ਕੀਤਾ। ਤੁਸੀਂ ਦੇਖਿਆ ਹੀ ਹੈ ਸਾਰਾ, ਜਿੰਨਾ ਪਿਆਰ ਦਿੱਤਾ ਲੋਕਾਂ ਨੇ।
ਜੀ ਇੱਕੋ ਗੱਲ ਜੇ ਰਜਿੰਦਰ ਕੁਮਾਰ ਪੱਪੂ ਨੂੰ ਟਿਕਟ ਮਿਲੇਗੀ, ਕਾਂਗਰਸ ਨੂੰ ਵੋਟ ਨਹੀਂ ਤੇ ਨਹੀਂ ਨਹੀਂ ਨਹੀਂ
ਮੈਂ ਮੈਂ ਤਾਂ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਕਿ ਇੰਨਾ ਪਿਆਰ ਲੋਕ ਦੇਣਗੇ।
ਅੱਜ ਅੱਜ ਉਦਘਾਟਨ ਕਰ ਦਿੱਤਾ, ਹੁਣ ਅਗਲੀ ਰਣਨੀਤੀ ਕੀ ਰਹੇਗੀ ਜੀ?
ਬਹੁਤ ਪਿਆਰ ਲੋਕਾਂ ਦਾ ਦਿੱਤਾ। ਬਾਜੀ ਲੋਕਾਂ ਦੀ ਸੇਵਾ 'ਚ ਰਵਾਂਗੇ, ਦੋ ਸੌ ਸਾਥ ਦਿਆਂਗੇ, ਗਾਂਹ ਪਾਲਿਸੀਆਂ ਤਿਆਰ ਕਰਾਂਗੇ ਕਿ ਕਿਸ ਤਰ੍ਹਾਂ ਲੋਕਾਂ ਦਾ ਫਾਇਦੇ ਕਰਨੇ ਆ, ਕਿਸ ਤਰ੍ਹਾਂ ਜਿਹੜੇ ਸਾਡੇ ਦਲਿਤ ਵੀਰ ਨੇ ਉਹਨਾਂ ਦੀਆਂ ਜਿਹੜੀਆਂ ਸਕੀਮਾਂ ਚਲਾਈਆਂ ਉਹਨਾਂ ਨੂੰ ਨੇਪਰੇ ਚੜ੍ਹਾਉਣਾ। ਬਾਕੀ ਜਿਹੜਾ ਇਹ ਬਟਾਲਾ ਸ਼ਹਿਰ ਆ, ਇਹ ਬੜਾ ਵੱਡਾ ਇਤਿਹਾਸਕ ਸ਼ਹਿਰ ਆ। ਇੱਥੇ ਦੀਆਂ ਇਤਿਹਾਸਕ ਬਿਲਡਿੰਗਾਂ, ਗੇਟ, ਗੁਰਦੁਆਰਾ ਸਾਹਿਬ, ਮੰਦਰ, ਜਿਨ੍ਹਾਂ ਦੇ ਵਿਕਾਸ ਦੀ ਬਹੁਤ ਜ਼ਿਆਦਾ ਲੋੜ ਆ ਰੈਨੋਵੇਟ ਕਰਨ ਦੀ, ਉਹ ਪੂਰੇ ਜ਼ੋਰ ਨਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਜਿਹੜਾ ਇੱਥੇ ਦੀ ਇੰਡਸਟਰੀ ਆ ਉਹ ਫੇਲ ਹੋ ਚੁੱਕੀ ਆ, ਉਹਨੂੰ ਜਿਸ ਤਰ੍ਹਾਂ ਵੀ ਹੋਇਆ ਤਾਂ ਚੁੱਕਣ ਦੀ ਕੋਸ਼ਿਸ਼ ਕਰਾਂਗੇ, ਜਿਹਦੇ ਨਾਲ ਲੋਕਾਂ ਨੂੰ ਵਿੱਤੀ ਸਹਾਇਤਾ ਮਿਲੇ ਅਤੇ ਸਾਡੇ ਜਿਹੜੇ ਲੇਬਰ ਦੇ ਵੀਰ ਆ ਜਾਂ ਮਜ਼ਦੂਰ ਆ ਜਾਂ ਦਲਿਤ, ਉਹਨਾਂ ਨੂੰ ਕੰਮ ਮਿਲੇ।
ਰਜਿੰਦਰ ਕੁਮਾਰ ਪੱਪੂ ਜੈਂਤੀਆ ਨੇ ਕਿਹਾ ਕਿ ਬਟਾਲਾ ਵਾਸੀਆਂ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਹੈ, ਜਿੰਨੀ ਉਮੀਦ ਨਹੀਂ ਸੀ ਉਸ ਤੋਂ ਵੱਡਾ ਇਕੱਠ ਹੋਇਆ ਅਤੇ ਉਹਨਾਂ ਨੇ ਇਸੇ ਦੇ ਚੱਲਦਿਆਂ ਆਪਣੀ ਦਾਅਵੇਦਾਰੀ ਠੋਕ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਅਕਾਲੀ ਦਲ ਛੱਡ ਕੇ ਜੋ ਹੁਣ ਕਾਂਗਰਸ ਵਿੱਚ ਸ਼ਾਮਲ ਹੋਏ ਨੇ ਉਹਨਾਂ ਨੂੰ ਟਿਕਟ ਮਿਲਦੀ ਹੈ ਜਾਂ ਫਿਰ ਨਵਜੋਤ ਸਿੰਘ ਸਿੱਧੂ ਨੇ ਸਟੇਜ ਤੋਂ ਐਲਾਨ ਕਰਦਿਆਂ ਹੋਇਆਂ ਜਿਵੇਂ ਅਸ਼ਵਨੀ ਸੇਖੜੀ ਦੇ ਮੋਢੇ ਉੱਤੇ ਹੱਥ ਧਰਿਆ ਕਿ ਉਹਨਾਂ ਨੂੰ ਟਿਕਟ ਮਿਲਦੀ ਹੈ। ਬਟਾਲਾ ਤੋਂ ਭੋਪਾਲ ਸਿੰਘ ਦੀ ਰਿਪੋਰਟ, MINI POCKET.